ਪੰਜਾਬ ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। ਪੰਜਾਬ ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
कौन कहता है कि आसमान में छेद नहीं हो सकता? कौन कहता है कि आसमान में छेद नहीं हो सकता? एक पत्थर तो तबीयत से उछालो यारो। ਅੱਜ ਤੁਹਾਨੂੰ ਉਸ ਸ਼ਖਸੀਅਤ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣੀ ਮਾਡਲਿੰਗ ਦੇ ਕਰੀਅਰ ਦੀ ਸ਼ੁਰੂਆਤ ਕੀਤੀ ਹੈ 62 ਸਾਲਾਂ ਵਿੱਚ। ਜੀ ਹਾਂ, ਬਿਲਕੁਲ ਸੁਣਨ ਵਿੱਚ ਤੁਹਾਨੂੰ ਭਾਵੇਂ ਅਜੀਬੋ ਗਰੀਬ ਲੱਗਦਾ ਹੋਵੇਗਾ, ਪਰ ਇਹਨਾਂ ਦੀ ਉਮਰ ਹੈ 62 ਸਾਲ, ਜਦੋਂ ਲੋਕ Retirement ਲੈ ਕੇ ਘਰ ਬੈਠ ਜਾਂਦੇ ਨੇ। ਤਾਂ ਤੁਹਾਨੂੰ ਪਹਿਲੇ ਰੂਬਰੂ ਕਰਾ ਦਿੰਦੇ ਹਾਂ Daman Majithia ਨਾਲ। ਭਾਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਨਮਸਕਾਰ ਜੀ ਸਿਕੰਦਰ ਜੀ।
ਦਮਨ ਜੀ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗਾ, ਜਦੋਂ ਲੋਕੀ ਜਿਸ ਉਮਰ ਵਿੱਚ ਰਿਟਾਇਰ ਹੋ ਜਾਂਦੇ ਨੇ, ਤੁਸੀਂ ਉਸ ਉਮਰ ਵਿੱਚ ਜਿਹੜਾ ਕਿ ਮਾਡਲਿੰਗ ਵਿੱਚ ਪੈਰ ਧਰਿਆ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਇਹ ਹੈ ਜੀ, ਮੈਂ ਪਹਿਲਾਂ ਕੋਈ ਹੋਰ ਪ੍ਰੋਫੈਸ਼ਨ ਵਿੱਚ ਸੀਗਾ ਜਿਹੜਾ ਬਿਲਕੁਲ ਅਲੱਗ ਸੀ ਇਹਦੇ ਤੋਂ। ਮੈਂ ਕਦੀ ਇਸ ਬਾਰੇ ਸੋਚਿਆ ਵੀ ਨਹੀਂ ਸੀ। ਤੇ ਮੇਰਾ 2022 ਦੀ ਦੀਵਾਲੀ ਦੇ ਲਾਗੇ ਕਾਰ ਐਕਸੀਡੈਂਟ ਹੋ ਗਿਆ ਸੀ, ਜਿਹਦੇ ਵਿੱਚ ਕਾਰ ਟੋਟਲ ਲਾਸ ਹੋ ਗਈ ਸੀ ਤੇ ਮੇਰੇ ਫ੍ਰੈਕਚਰ ਆਏ ਸਨ ਕਾਫੀ ਹਿੱਪ ਵਿੱਚ। ਤੇ ਉਸ ਤੋਂ ਬਾਅਦ ਤਕਰੀਬਨ 10-11 ਮਹੀਨੇ ਮੈਨੂੰ ਰਿਕਵਰੀ ਤੇ ਲੱਗੇ। ਤੇ ਇੱਕ ਵਾਰੀ ਤਾਂ ਮੈਨੂੰ ਇਦਾਂ ਲੱਗਾ ਸੀ ਵੀ ਜਿੱਦਾਂ ਮੈਂ ਬੈੱਡ ਤੋਂ ਉੱਠ ਹੀ ਨਹੀਂ ਸਕੂੰਗਾ। ਮੈਂ
ਜ਼ਿੰਦਗੀ ਲੱਗਾ ਵੀ ਜ਼ਿੰਦਗੀ ਖਲੋ ਗਈ ਹੈ, ਹੁਣ ਠਹਿਰ ਗਈ ਕਿਤੇ।
ਬਿਲਕੁਲ ਜ਼ਿੰਦਗੀ ਜਿੱਦਾਂ ਖਲੋ ਗਈ ਆ। ਮੈਂ ਰੂਟੀਨ ਮੈਟਰ ਵਿੱਚ ਆਪਣਾ ਚੱਲ ਫਿਰ ਨਹੀਂ ਸਕਾਂਗਾ, ਮੈਂ ਕੋਈ ਕੰਮ ਕਾਰ ਨਹੀਂ ਕਰ ਸਕਾਂਗਾ। ਇੱਕ ਵਾਰ ਮੈਂ ਦਿਲ ਛੱਡ ਚੁੱਕਾ ਸੀ, ਪਰ ਲੇਕਿਨ ਜਦੋਂ ਥੋੜ੍ਹਾ ਉਹਦਾ ਰਿਕਵਰੀ ਹੋਈ, ਕੁਛ ਆਪਣਾ ਵਾਕ ਕਰਨਾ ਜਾਂ ਸਟਿੱਕ ਨਾਲ ਚੱਲਣਾ ਸ਼ੁਰੂ ਹੋਇਆ। ਹੌਲੀ ਹੌਲੀ ਥੋੜ੍ਹਾ ਮੈਂ ਪੈਰਾਂ 'ਤੇ ਭਾਰ ਪਿਆ ਅਤੇ ਮੈਂ ਚੱਲਣਾ ਸ਼ੁਰੂ ਹੋਇਆ। ਅਤੇ ਮੇਰੇ ਕੋਈ ਦੋਸਤ ਸੀਗੇ ਜੋ ਮੇਰੇ ਫੇਸਬੁੱਕ ਦੇ ਥਰੂ ਸੀ, ਉੱਥੋਂ ਮੈਨੂੰ ਪਤਾ ਲੱਗਾ ਕਿ ਉਹ ਮਾਡਲਿੰਗ ਦੇ ਲਾਈਨ ਵਿੱਚ ਨੇ। ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਕਿ ਜੇ ਤੁਸੀਂ ਮਾਡਲਿੰਗ 'ਚ ਕੋਈ ਇੰਟਰਸਟ ਰੱਖਦੇ ਹੋ ਤਾਂ I will help you. ਅਤੇ ਉਹਨਾਂ ਨੇ ਮੈਨੂੰ ਗਾਈਡ ਕੀਤਾ, ਮੈਨੂੰ ਡਿਜ਼ਾਈਨਰਸ ਦੇ ਨਾਲ ਮਿਲਾਇਆ ਅਤੇ ਮੈਂ ਡਿਜ਼ਾਈਨਰਸ ਨਾਲ ਜਾ ਕੇ ਪਹਿਲਾ ਸ਼ੋਅ ਜਿਹੜਾ ਉਹ ਦੇਹਰਾਦੂਨ ਕੀਤਾ। ਦੇਹਰਾਦੂਨ ਜਦੋਂ ਮੈਂ ਪਹਿਲੀ ਵਾਕ ਕੀਤੀ ਆ, ਉਸ ਜਗ੍ਹਾ 'ਤੇ ਜਿੰਨੇ ਵੀ ਪਾਰਟੀਸਪੈਂਟ ਆਏ, ਤਕਰੀਬਨ 500 ਹੋਣਗੇ ਜਾਂ 400 ਹੋਣਗੇ, ਉਹਨਾਂ ਵਿੱਚੋਂ ਮੋਸਟਲੀ ਪਾਰਟੀਸਪੈਂਟਸ ਨੇ ਮੇਰੀ ਬਹੁਤ ਜ਼ਿਆਦਾ ਪ੍ਰੇਜ਼ ਕੀਤੀ ਅਤੇ ਮੈਨੂੰ ਕਾਂਗਰੈਟਸ ਕਿਹਾ ਵੀ ਅਸੀਂ ਹੈਰਾਨ ਆ ਕਿ ਤੁਸੀਂ, ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਤੁਸੀਂ ਪਹਿਲੇ ਚਾਂਸ ਦੇ ਵਿੱਚ ਇੰਨੇ ਕੌਨਫੀਡੈਂਸ ਦੇ ਨਾਲ ਜਿਹੜੀ ਵਾਕ ਕੀਤੀ ਹੈ। ਉਹ ਕਹਿੰਦੇ ਸਾਡੇ ਕੋਲ ਕਈ ਯੰਗਸਟਰ ਆਉਂਦੇ, ਬੱਚੇ ਆਉਂਦੇ ਆ, ਜਿਹੜੇ ਸਟੇਜ 'ਤੇ ਰੈਂਪ 'ਤੇ ਚਲੇ ਜਾਂਦੇ ਆ, ਅੱਧ ਵਿੱਚੋਂ ਵਾਪਸ ਭੱਜ ਆਉਂਦੇ ਵੀ ਅੱਗੇ ਲਾਈਟਾਂ ਜਗ ਰਹੀਆਂ ਨੇ, ਅੱਗੇ ਕੈਮਰੇ ਲੱਗੇ ਨੇ, ਅਸੀਂ ਇਹਨੂੰ ਫੇਸ ਨਹੀਂ ਕਰ ਸਕਦੇ। ਪਰ ਤੁਸੀਂ ਜਿੱਦਾਂ ਪਹਿਲੇ ਚਾਂਸ ਵਿੱਚ ਹੀ ਇੰਨਾ ਫੇਸ ਸੋਹਣਾ ਕੀਤਾ, ਤੁਹਾਨੂੰ ਇਸ ਲਾਈਨ ਨੂੰ ਛੱਡਣਾ ਨਹੀਂ ਚਾਹੀਦਾ, ਹੁਣ ਇਸ ਲਾਈਨ ਤੋਂ ਵਧਣਾ ਚਾਹੀਦਾ। ਮੈਂ ਉਹਨੂੰ ਪਹਿਲਾਂ ਕਿਹਾ ਸੀ ਡਿਜ਼ਾਈਨਰਸ ਨੂੰ, ਔਰਗਨਾਈਜ਼ਰ ਨੂੰ, ਕਿ ਮੈਂ ਜ਼ਿੰਦਗੀ ਵਿੱਚ ਜਿਸ ਕੰਮ ਨੂੰ ਹੱਥ ਪਾਇਆ, ਜਿੰਨਾ ਚਿਰ ਸਫਲਤਾ ਮੇਰੇ ਪੈਰ ਨਹੀਂ ਚੁੰਮਦੀ, ਮੈਂ ਪਿਛਾਂਹ ਮੁੜ ਕੇ ਨਹੀਂ ਕਦੀ ਵੇਖਿਆ। ਜਿਹੜੇ ਕੰਮ 'ਚ ਗਿਆ, ਮੈਂ ਕਾਮਯਾਬੀ ਆਪਣੇ ਹਾਸਲ ਕਰਕੇ ਫੇਰ ਹੀ ਵਾਪਸ ਮੁੜਿਆ।
ਫਿਰ ਨਜ਼ਰੀਆ ਉਸ ਤੋਂ ਬਾਅਦ ਕੀ ਰਿਹਾ ਹੋਇਆ? ਤੁਹਾਡੀ ਜ਼ਿੰਦਗੀ ਦਾ ਨਜ਼ਰੀਆ ਬਦਲਿਆ ਫਿਰ ਉਸ ਤੋਂ ਬਾਅਦ? ਜਦੋਂ ਤੁਸੀਂ ਪਹਿਲੀ ਜਦੋਂ ਤੁਸੀਂ ਰੈਂਪ ਵਾਕ ਕੀਤੀ, ਉਸ ਤੋਂ ਬਾਅਦ ਜਦੋਂ ਲੋਕਾਂ ਨੇ ਤੁਹਾਨੂੰ ਸ਼ਲਾਘਾ ਕੀਤੀ ਤੁਹਾਡੀ, ਹੈ ਨਾ, ਤੇ ਉਸ ਤੋਂ ਬਾਅਦ ਫਿਰ ਨਜ਼ਰੀਆ ਬਦਲਿਆ?
ਉਸ ਤੋਂ ਬਾਅਦ ਮੈਂ ਕਾਫੀ ਸ਼ੋਅ ਕੀਤੇ ਆ ਜਿਹਨਾਂ ਮੈਂ ਵਾਕ ਕੀਤਾ ਵਾ। ਪਹਿਲੀ ਵਾਰ ਮੈਂ ਨਾਰਮਲ ਵਾਕ ਕੀਤਾ ਸੀ। ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਉਹਨਾਂ ਨੇ ਮੈਨੂੰ ਸੁਜੈਸ਼ਨਾਂ ਦਿੱਤੀਆਂ, ਉਹਦੇ ਕਰਕੇ ਮੈਂ ਜਿੰਮ ਜੁਆਇਨ ਕੀਤਾ ਆਪਣੇ ਬਾਡੀ ਨੂੰ ਮੇਨਟੇਨ ਕਰਨ ਵਾਸਤੇ। ਕੋਈ ਫੇਸ ਦੀਆਂ ਐਕਸਰਸਾਈਜ਼ ਸ਼ੁਰੂ ਕੀਤੀਆਂ ਆਪਣੇ ਆਪ ਨੂੰ ਮੇਨਟੇਨ ਕਰਨ ਵਾਸਤੇ, ਤਾਂ ਕਿ ਇੱਕ ਮੈਨੂੰ ਅਨਦਰ ਬੈਨੀਫਿਟ ਹੋ ਜਾਵੇ। ਮਾਡਲਿੰਗ 'ਤੇ ਚਲੋ ਮੈਂ ਚਲਾ ਹੀ ਗਿਆ, ਮਾਡਲਿੰਗ ਦਾ ਤਾਂ ਇੱਕ ਮੇਰਾ ਲਾਈਨ ਬਣ ਗਈ, ਪ੍ਰੋਫੈਸ਼ਨ ਬਣ ਗਿਆ, ਲੇਕਿਨ ਉਸ ਦੇ ਨਾਲ ਨਾਲ ਮੈਨੂੰ ਇੱਕ ਬੜਾ ਵਧੀਆ ਮੋਡ ਮਿਲਿਆ ਕਿ ਮੈਂ ਆਪਣੀ ਬਾਡੀ ਨੂੰ ਮੇਨਟੇਨ ਕਰਨ ਲੱਗ ਪਿਆ, ਮੇਰੀ ਬਾਡੀ ਨੂੰ।
ਬਿਲਕੁਲ ਜੀ, ਬਿਲਕੁਲ ਜੀ, ਫਿਜ਼ੀਕ ਵੀ ਅੱਛੀ ਹੋਣੀ ਚਾਹੀਦੀ, ਫੇਰ ਹੀ ਬੰਦਾ ਥੋੜ੍ਹਾ ਜਿਹਾ ਜੱਚਦਾ ਵੀ ਹੈ ਰੈਂਪ ਵਾਕ ਕਰਦੇ ਆ, ਹੈ ਨਾ?
ਹਾਂਜੀ। ਤੇ ਉਹ ਮੇਰਾ ਖਿਆਲ ਆ ਕਿ ਮੈਂ ਪਿਛਲੇ 3 ਮਹੀਨੇ ਤੋਂ ਜਿੰਮ ਵਗੈਰਾ ਜਾ ਰਿਹਾ, ਉਹਦੇ ਵਿੱਚ ਮੈਂ ਘੱਟੋ ਘੱਟ ਆਪਣਾ ਕੋਈ 4.5 5 ਕਿਲੋ weight ਜਿਹੜਾ ਉਹ ਲੋਸ ਕੀਤਾ ਜੀ। ਤੇ ਆਪਣੀ ਡਾਈਟ 'ਤੇ ਪੂਰਾ ਆਪਣਾ ਦੇ ਰਿਹਾ ਵਾਂ, ਧਿਆਨ ਦੇ ਰਿਹਾ ਵਾਂ, ਡਾਈਟ 'ਤੇ ਪੂਰਾ ਕੰਟਰੋਲ ਕੀਤਾ। ਅਤੇ ਦੂਸਰਾ ਇਹ ਆ ਵੀ ਮੈਂ ਆਪਣੇ ਵਾਕ ਤੋਂ ਬਾਅਦ, ਹਰ ਵਾਕ ਤੋਂ ਬਾਅਦ ਮੈਂ ਆਪਣੇ ਡਿਜ਼ਾਈਨਰ ਨੂੰ ਜਾਂ ਆਪਣੇ ਔਰਗਨਾਈਜ਼ਰ ਜਾਂ ਜਿਹੜੇ ਉਹਨਾਂ ਦੇ ਉੱਥੇ ਹੁੰਦੇ ਨੇ ਅਸਿਸਟੈਂਟ ਹੁੰਦੇ ਨੇ, ਉਹਨਾਂ ਨੂੰ ਵਾਰ-ਵਾਰ ਇੱਕ ਹੀ ਗੱਲ ਕਹਿੰਦਾ ਰਿਹਾ ਕਿ ਮੈਨੂੰ ਇਸ ਗੱਲ ਦੀ ਨਹੀਂ ਕਿ ਮੈਨੂੰ ਕੋਈ ਪ੍ਰੇਜ਼ ਹੀ ਕਰਦਾ ਜਾਵੇ ਕਿ ਤੂੰ ਬਹੁਤ ਵਧੀਆ ਕੀਤਾ। ਮੈਂ ਚਾਹੁੰਦਾ ਮੈਨੂੰ ਤੁਸੀਂ ਦੱਸੋ ਮੇਰੇ ਕੋਲ ਕਿਹੜੀ ਕੋਈ ਐਕਸ਼ਨ ਜਿਹੜਾ ਕੋਈ ਮੇਰੇ ਕੋਲ ਗਲਤ ਹੋਇਆ, ਜਿਹੜਾ ਮੈਂ ਅੱਗੇ ਤੋਂ ਇੰਪਰੂਵ ਕਰ ਸਕਾਂ। ਮੈਂ ਇਸ ਲਾਈਨ 'ਚ ਅੱਗੇ ਵਧਣਾ ਚਾਹੁੰਦਾ ਕਿਉਂਕਿ ਮੈਂ ਆਪਣਾ ਇੱਕ ਸਕਸੈਸਫੁਲ ਮਾਡਲ ਬਣਨਾ ਚਾਹੁੰਦਾ, ਕਿਉਂਕਿ ਉੱਥੇ ਮੈਂ ਵੇਖਿਆ ਸੀ ਕਿ ਜ਼ਿਆਦਾਤਰ ਮਾਡਲਿੰਗ ਕਰਨ ਬਿਲੋ 50 ਜ਼ਿਆਦਾ ਆਉਂਦੇ ਨਾ, ਯੰਗਸਟਰ ਜ਼ਿਆਦਾ ਆਉਂਦੇ ਨੇ। ਉਹਨਾਂ ਨੂੰ ਜਦੋਂ ਸੀਨੀਅਰ ਮਾਡਲ ਦੀ ਲੋੜ ਹੁੰਦੀ, ਸੀਨੀਅਰ ਮਾਡਲ ਇਸ ਉਮਰ ਵਿੱਚ ਆਣ ਕੇ ਕੋਈ ਸੋਚਦਾ ਹੀ ਨਹੀਂ ਕਿ ਅਸੀਂ ਮਾਡਲਿੰਗ ਦੀ ਲਾਈਨ ਵਿੱਚ ਜਾ ਸਕਦੇ ਹਾਂ, ਲੇਕਿਨ ਉੱਥੇ ਸੀਨੀਅਰ ਮਾਡਲ ਦੀ ਵੀ ਲੋੜ ਹੁੰਦੀ ਹੈ। ਇਸ ਕਰਕੇ ਉਹ ਇਸ ਗੱਲ ਤੋਂ ਬਹੁਤ ਖੁਸ਼ ਨੇ ਕਿ ਇੱਕ ਇਨਸਾਨ ਸਾਡੇ ਕੋਲ ਆਇਆ ਜਿਹੜਾ ਸੀਨੀਅਰ ਮਾਡਲ ਦੇ ਤੌਰ 'ਤੇ ਵਿਚਰ ਰਿਹਾ ਕਾਮਯਾਬੀ ਦੇ ਨਾਲ, ਅਤੇ ਨਾਲ ਨਾਲ ਸਾਡੇ ਕੋਲ ਪੁੱਛਦਾ ਕਿ ਮੇਰੇ ਕੋਲ ਕਿਹੜੀ ਕੋਈ ਗਲਤੀ ਹੋ ਰਹੀ ਹੈ, ਕਿਹੜੀ ਮੇਰੇ ਕੋਲ ਕੋਈ ਐਕਸ਼ਨ ਗਲਤ ਹੋ ਰਿਹਾ, ਜਿਹੜਾ ਮੈਂ ਇਹਨੂੰ ਇੰਪਰੂਵ ਕਰਾਂ ਤਾਂ ਕਿ ਮੇਰਾ ਜਿਹੜਾ ਵਾਕ ਆ ਉਹ ਬੈਟਰ ਹੋਵੇ। ਅਤੇ ਮੈਂ ਇਹ ਕਹਿੰਦਾ ਖੁਸ਼ੀ ਮਹਿਸੂਸ ਕਰਦਾ ਕਿ ਹੁਣ ਮੈਂ ਨੋਇਡਾ ਵਿੱਚ ਗੋਲਡਨ ਡ੍ਰੀਮ ਬੈਂਕਟ ਹਾਲ 'ਚ ਕਰਕੇ ਆਇਆ ਵਾਂ, ਸੈਕਟਰ 51 ਵਿੱਚ। ਉੱਥੇ ਤਕਰੀਬਨ ਬਹੁਤ ਜ਼ਿਆਦਾ ਮਾਡਲ ਆਏ ਸੀ। ਉੱਥੇ ਮੈਨੂੰ ਕਈਆਂ ਨੇ ਕਿਹਾ ਵੀ ਅੱਜ ਦੀ ਜਿਹੜੀ ਵਾਕ ਹੋਈ ਹੈ ਸਾਰੀ, ਇਹਦੇ ਵਿੱਚ ਤੁਹਾਡਾ ਬੜਾ ਬੈਸਟ ਵਾਕ ਰਿਹਾ, ਅਤੇ ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ।
ਫਿਰ ਕੌਨਫੀਡੈਂਸ ਕਿੰਨਾ ਕੁ ਬਿਲਟ ਹੋ ਗਿਆ ਜਦੋਂ ਤੁਸੀਂ ਪਹਿਲੀ ਵਾਰੀ ਚੜ੍ਹੇ ਸੀ ਰੈਂਪ 'ਤੇ, ਜਦੋਂ ਤੁਹਾਡੀ ਤਾਰੀਫ ਹੋਈ, ਫਿਰ ਕੌਨਫੀਡੈਂਸ ਵੀ ਬਹੁਤ ਜ਼ਿਆਦਾ ਬਿਲਟ ਹੋ ਜਾਂਦਾ ਬੰਦੇ ਦਾ?
ਕੌਨਫੀਡੈਂਸ ਵੇਖੋ ਜੀ, ਜਦੋਂ ਮੈਂ ਥੋੜ੍ਹਾ ਪਹਿਲੀ ਵਾਰ ਕੀਤਾ ਨਾਰਮਲ ਵਾਕ, ਉਸ ਤੋਂ ਬਾਅਦ ਮੈਨੂੰ ਸਮਝ ਆਈ ਵੀ ਮਾਡਲਿੰਗ ਦੇ ਕੋਈ ਕਿਹੜੇ ਪੁਆਇੰਟ ਹੁੰਦੇ ਨੇ, ਜਿੱਦਾਂ ਕਿ ਨਾਰਮਲ ਵਾਕ ਨਾਲੋਂ ਜਿਹੜਾ ਉਹ ਇੰਪੋਰਟੈਂਟ ਹੁੰਦਾ ਸ਼ੋਅ ਓਪਨਰ, ਉਹਦੇ ਤੋਂ ਇੰਪੋਰਟੈਂਟ ਹੁੰਦਾ ਸ਼ੋਅ ਸਟਾਪਰ। ਉਹ ਫਿਰ ਮੈਂ ਜਦੋਂ ਦੋ ਤਿੰਨ ਵਾਰਾਂ ਕੀਤਾ ਤਾਂ ਮੈਨੂੰ ਉਹਨਾਂ ਨੇ ਅਪਰੋਚ ਕੀਤਾ ਵੀ ਤੁਸੀਂ ਹੁਣ ਐਤਕੀ ਸ਼ੋਅ ਓਪਨਰ ਕਰੋ। ਮੈਂ ਕਈ ਸ਼ੋਅ ਦੇ ਵਿੱਚ ਸ਼ੋਅ ਓਪਨਰ ਦੇ ਤੌਰ 'ਤੇ ਕੀਤਾ, ਕਿਉਂਕਿ ਨਾਰਮਲ ਵਾਕ ਵਾਲੇ ਜਿਹੜੇ ਮਾਡਲ ਹੁੰਦੇ ਆ ਉਹ ਲਾਈਨ ਵਿੱਚ ਚੱਲਦੇ ਆ, ਜਾ ਕੇ ਪਿੱਛੇ ਜਾ ਕੇ ਤੇ ਸ਼ੋਅ ਓਪਨਰ ਤੇ ਸ਼ੋਅ ਸਟਾਪਰ ਵਾਸਤੇ ਤਾੜੀਆਂ ਮਾਰਦੇ ਆ। ਪਰ ਮੈਂ ਤਾੜੀਆਂ ਮਾਰਨ ਵਾਸਤੇ ਨਹੀਂ ਜੰਮਿਆ, ਮੈਂ ਤਾੜੀਆਂ ਮਰਵਾਉਣ ਵਾਸਤੇ ਜੰਮਿਆ ਵਾਂ, ਅਤੇ ਮੈਂ ਸ਼ੋਅ ਓਪਨਰ ਤੇ ਸ਼ੋਅ ਸਟਾਪਰ ਦੇ ਰੋਲ ਜਿਹੜੇ ਆ ਵਾਕ ਕਰ ਰਿਹਾ ਜੀ।
ਤਾਂ ਫਿਰ ਹੁਣ ਜਦੋਂ ਤੁਸੀਂ ਕੱਪੜੇ ਦੀ ਡਿਜ਼ਾਇਨਿੰਗ ਚੂਜ਼ ਕਰਦੇ ਹੋ, ਫਿਰ ਥੋੜ੍ਹੇ ਸਾਰੇ ਜਿਹੜੇ ਕੱਪੜੇ ਡਿਜ਼ਾਇਨ ਹੋ ਕੇ ਉੱਥੋਂ ਹੀ ਬਣਦੇ ਆ ਜਿੱਥੇ ਤੁਸੀਂ ਪਹੁੰਚਦੇ ਹੋ ਤੁਹਾਡਾ ਸ਼ੋਅ ਕਰਨ ਵਾਸਤੇ, ਜਾਂ ਹੋਰ ਕਿਤੋਂ ਆਪਣਾ ਕੋਈ ਵੱਖਰਾ ਕੋਈ ਤੁਸੀਂ ਟੇਲਰ ਰੱਖਿਆ ਹੈ ਨਾਲ?
ਨਹੀਂ ਸਿਕੰਦਰ ਜੀ, ਜਿਹੜੇ ਕੱਪੜੇ ਅਸੀਂ ਯੂਜ਼ ਕਰਦੇ ਨਾ ਸ਼ੋਅ ਵਿੱਚ, ਉਹ ਇੱਕ ਸਾਡਾ ਸੈਟਅਪ ਬਣਿਆ ਹੁੰਦਾ, ਆਰਗੇਨਾਈਜ਼ਰ ਆਰਗੇਨਾਈਜ਼ ਕਰਦਾ, ਡਿਜ਼ਾਈਨਰ ਜਿਹੜੇ ਸੈਲੀਬ੍ਰਿਟੀਜ਼ ਨੂੰ ਕੱਪੜੇ ਸਪਲਾਈ ਕਰਦੇ ਆ, ਉਹਨਾਂ ਦੇ ਡਰੈਸਿਸ ਉਹਨਾਂ ਦੀਆਂ ਹੁੰਦੀਆਂ, ਉਹ ਅਸੀਂ ਪਾ ਕੇ ਉਹਦਾ ਸ਼ੋਅ ਆਫ ਕਰਨਾ ਹੁੰਦਾ ਤਾਂ ਕਿ ਸੈਲੀਬ੍ਰਿਟੀ ਦੇ ਜਿਹੜੇ ਉੱਥੇ ਨੁਮਾਇੰਦੇ ਆਏ ਹੁੰਦੇ ਆ ਉਹ ਚੂਜ਼ ਕਰਦੇ ਆ ਵੀ ਕਿਹੜੇ ਡਰੈਸ ਸਾਨੂੰ ਪਸੰਦ ਆ ਅਤੇ ਕਿਹੜੇ ਸਾਨੂੰ ਬਣਾ ਕੇ ਦਿਓ। ਉਹ ਡਿਜ਼ਾਈਨਰ ਦੀ ਪ੍ਰੋਪਰਟੀ ਹੁੰਦੀ ਆ, ਅਸੀਂ ਉਹ ਪਾ ਕੇ ਅਤੇ ਉਹਦੇ ਉੱਤੇ ਵਾਕ ਕਰਨਾ ਹੁੰਦਾ। ਸਾਨੂੰ ਅੱਗੇ ਕੰਮ ਮਾਡਲ ਦੇ ਤੌਰ 'ਤੇ ਐਡਵਰਟੀਜ਼ਮੈਂਟ ਦਾ ਜਾਂ ਦੂਸਰਾ ਕੋਈ ਛੋਟੇ ਮੋਟੇ ਪੰਜਾਬੀ ਫਿਲਮਾਂ ਜਾਂ ਦੂਜੀ ਫਿਲਮਾਂ ਦੇ ਰੋਲ ਆਉਣ ਦੇ ਚਾਂਸ ਬਣਦੇ ਜਾਂਦੇ ਨੇ, ਉਹ ਲੋਕ ਅਪਰੋਚ ਕਰਦੇ ਨੇ। ਅਤੇ ਉਹਦੇ ਵਿੱਚ ਹੁਣ ਮੈਂ ਤੁਹਾਨੂੰ ਦੱਸ ਖੁਸ਼ੀ ਮਹਿਸੂਸ ਕਰ ਰਿਹਾ ਕਿ ਮੈਂ ਜਾ ਰਿਹਾ ਬੰਗਲੌਰ, ਉੱਥੇ ਮੈਨੂੰ ਇੱਕ ਕੰਨੜ ਪੰਜਾਬੀ ਫਿਲਮ ਦੀ ਆਫਰ ਆਈ ਆ, ਤੇ ਮੈਂ ਉਹਨੂੰ ਪਹਿਲਾਂ ਪੂਰਾ ਸਟੱਡੀ ਕਰੂੰਗਾ ਵੀ ਉਹ ਰੋਲ ਕੀ ਆ, ਕਿੱਦਾਂ ਦਾ ਵਾ ਸਾਰਾ, ਉੱਥੇ ਜਾ ਕੇ ਉਹਨਾਂ ਨਾਲ ਬਹਿ ਕੇ ਡਾਇਰੈਕਟਰ ਨਾਲ ਗੱਲ ਕਰਕੇ ਉਹਦੇ ਬਾਅਦ ਹੀ ਕੋਈ ਡਿਸੀਜਨ ਲਊਂਗਾ ਜੀ।
ਅੱਛਾ। ਤੇ ਜ਼ਿੰਦਗੀ ਤੋਂ ਇੱਕ ਵਾਰੀ ਤੁਸੀਂ ਮਾਯੂਸ ਹੋ ਚੁੱਕੇ ਸੀ ਬਿਲਕੁਲ ਵੀ ਜਦੋਂ ਹੁਣ ਅੱਗੋਂ ਜ਼ਿੰਦਗੀ ਖਤਮ ਲੱਗਦੀ ਸੀ, ਹੈ ਨਾ, ਤੁਸੀਂ ਮੁੜ ਤੋਂ ਫਿਰ ਦੁਬਾਰਾ ਆਪਣੀ ਜ਼ਿੰਦਗੀ ਨੂੰ ਜਿਹੜਾ ਕਿ ਅਗਾਂਹ ਵਧਾਇਆ, ਉਹ ਵੀ 62 ਸਾਲ ਦੀ ਉਮਰ ਵਿੱਚ।
ਹਾਂਜੀ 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 ਬਿਲਕੁਲ ਹਾਂਜੀ।
ਤਾਂ ਤੁਸੀਂ ਇੰਸਪੀਰੇਸ਼ਨ ਦੱਸਿਆ ਵੀ ਇੱਕ ਮੈਨੂੰ ਪਟਿਆਲਾ ਦਾ ਦੋਸਤ ਸੀ, ਉੱਥੋਂ ਇੰਸਪਾਇਰ ਹੋਇਆ। ਤੁਸੀਂ ਹੁਣ ਅੱਗੇ ਕੀ ਅਚੀਵ ਕਰਨਾ ਚਾਹੁੰਦੇ ਹੋ ਜ਼ਿੰਦਗੀ ਵਿੱਚ?
ਮੈਂ ਤੇ ਸਾਰਾ ਕੁਝ ਵਾਹਿਗੁਰੂ ਦੇ ਹੱਥ ਰੱਖਦਾ ਜੀ, ਜੋ ਵਾਹਿਗੁਰੂ ਜਿਸ ਰਸਤੇ ਮੇਰੀ ਬਾਂਹ ਫੜ ਕੇ ਮੈਨੂੰ ਤੋਰ ਦਊਗਾ ਜੀ, ਮੈਂ ਇਹ ਆਪਣੀ ਮਿਹਨਤ ਕਰਕੇ ਤੁਰੂੰਗਾ ਜੀ। ਅੱਗੇ ਸਫਲਤਾ ਅਸਫਲਤਾ ਜਿਹੜੀ ਉਹ ਵਾਹਿਗੁਰੂ ਦੇ ਹੱਥ ਹੈ ਜੀ। ਮੈਂ ਇਸ ਗੱਲ 'ਤੇ ਬਲੀਵ ਕਰਦਾ ਵਾਂ। ਬਾਕੀ ਜਿਹੜਾ ਵੀ ਰਸਤਾ ਮੇਰੇ ਲਈ ਵਾਹਿਗੁਰੂ ਜੀ ਖੋਲ੍ਹਣਗੇ, ਮੈਂ ਉਹ 'ਤੇ ਆਪਣੀ ਪੂਰੀ ਮਿਹਨਤ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰੂੰਗਾ ਜੀ।
ਕਿਸੇ ਨੂੰ ਰੋਲ ਮਾਡਲ ਵਜੋਂ ਵੇਖਦੇ ਹੋ, ਕਿਸੇ ਨੂੰ ਸੈੱਟ ਕੀਤਾ ਵੀ ਇਹ ਮੇਰਾ ਰੋਲ ਮਾਡਲ ਹੋਣਾ ਜੀ?
ਹਾਂਜੀ, ਮੈਂ ਦਿਨੇਸ਼ ਮੋਹਨ ਜੀ ਨੇ, ਗੁੜਗਾਉਂ ਰਹਿੰਦੇ ਨੇ, ਉਹਨਾਂ ਨੂੰ ਮੈਂ ਰੋਲ ਮਾਡਲ ਆਪਣਾ ਮਨ ਵਿੱਚ ਧਾਰਿਆ ਹੋਇਆ, ਕਿਉਂਕਿ ਉਹ ਮਾਡਲਿੰਗ ਵਿੱਚੋਂ ਨਿਕਲੇ ਅਤੇ ਉਹਦੇ ਵਿੱਚੋਂ ਉਹਨਾਂ ਨੇ ਬਾਲੀਵੁੱਡ ਅਤੇ ਸਾਊਥ ਦੀਆਂ ਫਿਲਮਾਂ ਵਿੱਚ ਬਹੁਤ ਕੰਮ ਕੀਤਾ। ਅਤੇ ਉਹ ਮੈਨੂੰ ਮੇਰਾ ਸੁਭਾਗਿਆ ਆ, ਮੇਰਾ ਗੁੱਡ ਲੱਕ ਆ ਕਿ ਉਹ ਦੇਹਰਾਦੂਨ ਦੇ ਸ਼ੋਅ ਵਿੱਚ ਮੈਨੂੰ ਮਿਲੇ ਵੀ ਆ ਅਤੇ ਉਹ ਮੇਰੇ ਨਾਲ ਬਹੁਤ ਉਹਨਾਂ ਨੇ ਮੈਨੂੰ ਇੰਸਪਾਇਰ ਕੀਤਾ। ਮੈਂ ਉਹਨਾਂ ਨੂੰ ਦੱਸਿਆ ਕਿ you are the my role model ਅਤੇ he has inspired me too much.
ਅੱਛਾ, ਫਿਜ਼ੀਕ ਵਾਸਤੇ ਡਾਈਟ ਤੇ ਬੜਾ ਹੋਣਾ ਜ਼ਰੂਰੀ ਹੈ ਨਾ, ਡਾਈਟ ਪਲਾਨ ਦਾ ਬੜਾ ਹੋਣਾ ਜ਼ਰੂਰੀ।
ਹਾਂਜੀ,
ਕਿੰਨਾ ਕੁ ਫੋਲੋ ਕਰਦੇ ਹੋ? ਕਿੰਨੀ ਕੁ ਚੀਜ਼ਾਂ ਜਿਹੜੀਆਂ ਜਦੋਂ ਤੁਸੀਂ ਖਾਂਦੇ ਸੀ ਉਹ ਛੱਡਣੀਆਂ ਪਈਆਂ?
ਇਹ ਤੇ ਸਿਕੰਦਰ ਜੀ ਬਹੁਤ ਜ਼ਿਆਦਾ ਜਦੋਂ ਇਸ ਕੰਮ 'ਚ ਪੈਣਾ ਜੀ, ਡਾਈਟ ਆਪਣੀ ਜਿਹੜੀ ਆ ਉਹ ਇੱਕ ਹਿਸਾਬ ਨਾਲ ਜੇ ਮੈਂ ਪੰਜਾਬੀ ਕਹਾਂ ਤਾਂ ਮੂੰਹ ਨੂੰ ਸੀਣਾ ਪੈਂਦਾ ਜੀ। ਮੇਰੇ ਲਾਗੇ ਬੈਠੇ ਚਾਰ ਯਾਰ ਦੋਸਤ ਖਾਣ ਡਏ ਹੁੰਦੇ ਆ ਅਤੇ ਮੈਨੂੰ ਆਪਣੇ ਮੂੰਹ ਨੂੰ ਸੀਣਾ ਪੈਂਦਾ ਵਾ, ਕਿਉਂਕਿ ਜੇ ਮੈਂ ਗੋਲ ਹਾਸਲ ਕਰਨਾ ਵਾ ਤਾਂ ਉਹਦੇ ਵਾਸਤੇ ਕੁਝ ਨਾ ਕੁਝ ਕੁਰਬਾਨੀ ਤਾਂ ਦੇਣੀ ਪੈਣੀ ਜੀ। ਮੈਂ ਆਪਣੀ ਡਾਈਟ 'ਤੇ ਬਹੁਤ ਜ਼ਿਆਦਾ ਕੰਟਰੋਲ ਕਰ ਰਿਹਾ, ਕੋਈ ਓਵਰ ਈਟਿੰਗ ਨਹੀਂ ਗੀ, ਕੋਈ ਕਿਸੇ ਕਿਸਮ ਦਾ ਕੋਈ ਫਰਾਈਡ, ਦੂਸਰਾ ਤੀਸਰਾ, ਸ਼ੂਗਰ ਜ਼ਿਆਦਾ, ਉਹ ਟੋਟਲੀ ਮੈਂ ਬੰਦ ਕਰ ਚੁੱਕਾ ਜੀ।
ਤੇ ਫਿਰ ਚਿਹਰੇ ਤੇ ਗਲੋ ਵੀ ਇਸ ਕਰਕੇ ਨਜ਼ਰ ਆ ਰਿਹਾ ਹੈ ਨਾ?
ਉਹ ਥੋੜ੍ਹਾ ਥੋੜ੍ਹਾ ਫਰਕ ਪੈ ਰਿਹਾ ਜੀ, ਲੇਕਿਨ ਅਜੇ ਪਏਗਾ ਜੀ। ਵਾਹਿਗੁਰੂ ਦੀ ਕਿਰਪਾ ਨਾਲ ਗਲੋ ਪੂਰਾ ਚਮਕੇਗਾ ਜੀ ਅਤੇ ਤੁਹਾਨੂੰ ਚਮਕਾ ਕੇ ਵਿਖਾਊਂਗਾ ਵੀ ਜੀ।
ਅੱਛਾ, ਜਿਹੜੇ ਜ਼ਿੰਦਗੀ ਤੋਂ ਮਾਯੂਸ ਹੋ ਚੁੱਕੇ ਨੇ ਜਿਹੜੇ ਲੋਕ ਨੇ, ਉਹਨਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਆਮ ਕਈ ਲੋਕ ਕਹਿ ਦਿੰਦੇ ਜੀ ਮਾਡਲਿੰਗ ਦਾ ਕੰਮ ਚੰਗਾ ਨਹੀਂ ਗਾ ਯੂਥ ਯੰਗਸਟਰ ਵਾਸਤੇ, ਜਿੱਦਾਂ ਸਾਡੇ ਦੇਸ਼ ਦੇ ਵਿੱਚ ਇੰਨੀ ਬੇਰੁਜ਼ਗਾਰੀ ਆ, ਕਈ ਲੜਕੇ ਲੜਕੀਆਂ ਜਿਹੜੇ ਜਿਨ੍ਹਾਂ ਦੇ ਫੇਸ ਮਾਡਲਿੰਗ ਦੇ ਹਿਸਾਬ ਨਾਲ ਬਹੁਤ ਵਧੀਆ ਹੁੰਦਾ, ਉਹਨਾਂ ਨੂੰ ਕੋਈ ਗਾਈਡ ਨਹੀਂ ਕਰਦਾ। ਮੈਂ ਇਹ ਕਹਿਣਾ ਚਾਹੁੰਦਾ ਕਿ ਮੇਰੇ ਕੋਲ ਜੇ ਕੋਈ ਪੁੱਛੇ ਚਾਹੇ ਮਾਡਲਿੰਗ ਦੇ ਬਾਰੇ ਕੋਈ ਜਾਣਕਾਰੀ ਲੈਣਾ ਚਾਹੇ, ਮੈਂ ਹੱਸ ਕੇ ਉਹਨੂੰ ਜਾਣਕਾਰੀ ਦੇਣ ਨੂੰ ਤਿਆਰ ਹੈ, ਤਾਂ ਕਿ ਉਹ ਇਸ ਪ੍ਰੋਫੈਸ਼ਨ ਨੂੰ, ਜਿਹੜਾ ਬੜਾ ਬੜਾ ਵਧੀਆ ਪ੍ਰੋਫੈਸ਼ਨ ਹੈ, ਇਹਨੂੰ ਅਡੋਪਟ ਕਰਕੇ ਆਪਣਾ ਕੈਰੀਅਰ ਕਾਇਮ ਕਰ ਸਕਣ।
ਚਲੋ ਥੋੜ੍ਹੀ ਟਿਪਸ ਦੇ ਹੀ ਦਿਓ, ਜਿਹੜੇ ਤੁਹਾਨੂੰ ਲੋਕ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਟਿਪਸ ਕੀ ਦੇਣਾ ਚਾਹੋਗੇ ਜਿਨ੍ਹਾਂ ਨੇ ਮਾਡਲਿੰਗ ਵਿੱਚ ਆਪਣੀ ਕਰੀਅਰ ਅਜ਼ਮਾਉਣਾ ਵਾ?
ਮਾਡਲਿੰਗ ਵਿੱਚ ਇਹ ਹੈ ਜੀ, ਤੁਸੀਂ ਕਿਸੇ ਦੇ ਆਖੇ ਲੱਗ ਕੇ ਵੀ ਇਸ ਤਰੀਕੇ ਕਰ ਲਓ, ਉਸ ਤਰੀਕੇ ਕਰ ਲਓ, ਉਹ ਕਦੀ ਨਹੀਂ ਕਰਨਾ ਚਾਹੀਦਾ। ਆਪਣੀ ਮਿਹਨਤ ਦੇ ਨਾਲ ਤੁਹਾਨੂੰ ਅੱਗੇ ਵਧਣਾ ਚਾਹੀਦਾ। ਮਿਹਨਤ ਕਰੋਗੇ, ਆਪਣਾ ਵਾਕ ਸਹੀ ਕਰੋਗੇ, ਆਪਣੀਆਂ ਗਲਤੀਆਂ ਲੱਭੋਗੇ, ਗਲਤੀਆਂ ਇੰਪਰੂਵ ਕਰੋਗੇ, ਇੱਕ ਤੁਹਾਡਾ ਇਮੇਜ ਬਣ ਜਾਏਗਾ ਅਤੇ ਫਿਰ ਤੁਹਾਨੂੰ ਇਸ ਕੈਰੀਅਰ ਵਿੱਚ, ਤੁਹਾਨੂੰ ਇਸ ਪ੍ਰੋਫੈਸ਼ਨ ਵਿੱਚ ਕਾਫੀ ਸਫਲਤਾ ਮਿਲੇਗੀ।
ਤਾਂ ਹੁਣ ਤੁਸੀਂ ਖੁਸ਼ ਹੋ ਆਪਣੀ ਜ਼ਿੰਦਗੀ ਤੋਂ, ਲਾਈਫ ਤੋਂ?
ਬਿਲਕੁਲ ਜੀ, ਬਿਲਕੁਲ।
ਤਾਂ ਬਿਲਕੁਲ ਜੀ, ਇਹ ਨੇ Daman Majithia, ਜਿਨ੍ਹਾਂ ਨੇ 62 ਸਾਲ ਦੀ ਉਮਰ ਵਿੱਚ ਮਾਡਲਿੰਗ ਵਿੱਚ ਕਦਮ ਧਰਿਆ ਹੈ, ਜਿਹੜੇ ਕਿ ਲੋਕ 58 60 ਸਾਲ ਵਿੱਚ ਰਿਟਾਇਰ ਹੋ ਜਾਂਦੇ ਨੇ, ਕਿਉਂਕਿ ਇੱਕ ਐਸਾ ਸਮਾਂ ਆਇਆ ਜ਼ਿੰਦਗੀ ਵਿੱਚ, ਐਸਾ ਮੋੜ ਆਇਆ ਜਦੋਂ ਕਿ ਇਹ ਆਪਣੀ ਜ਼ਿੰਦਗੀ ਤੋਂ ਜਿਹੜਾ ਬਿਲਕੁਲ ਉਹ ਮਾਯੂਸ ਹੋ ਗਏ ਸੀਗੇ, ਕਿਉਂਕਿ ਐਕਸੀਡੈਂਟ ਹੋ ਗਿਆ ਸੀਗਾ ਇਹਨਾਂ ਦਾ ਔਰ 10 ਤੋਂ 11 ਮਹੀਨੇ ਲਗਾਤਾਰ ਜਿਹੜਾ ਕਿ ਇਹ ਬੈੱਡ ਤੇ ਰਹੇ। ਤੇ ਉਸ ਤੋਂ ਬਾਅਦ ਇੱਕ ਦੋਸਤ ਨੂੰ ਦੇਖ ਕੇ ਇਨਸਪੀਰੇਸ਼ਨ ਮਿਲੀ ਇਹਨਾਂ ਨੂੰ ਔਰ ਇਹਨਾਂ ਨੇ ਮਾਡਲਿੰਗ ਵਿੱਚ ਕਦਮ ਰੱਖਿਆ, ਤਾਂ ਹੁਣ ਜਿਹੜਾ ਕਿ ਸਫਲਤਾ ਵੱਲ ਅਗਾਂਹ ਨੂੰ ਵਧਦੇ ਹੋਏ ਦਿਖਾਈ ਦੇ ਰਹੇ ਨੇ।
ਸਿਕੰਦਰ ਜੀ, ਮੈਂ ਗੱਲ ਹੋਰ ਕਰਨਾ ਚਾਹਾਂਗਾ ਜੀ।
ਹੋਰ ਵੀ ਗੱਲ ਕਰਨਾ ਚਾਹੁੰਦੇ ਨੇ? ਹਾਂਜੀ ਸਰ।
ਮੈਂ ਇਹ ਗੱਲ ਕਰਨਾ ਚਾਹਾਂਗਾ, ਮੇਰੇ ਓਨਲੀ ਇੱਕ ਸਨ ਹੈ ਜੀ।
ਜੀ।
ਮੇਰੇ ਸਨ, ਮੇਰੇ ਡਾਟਰ ਔਰ ਮੇਰੇ ਗ੍ਰੈਂਡ ਚਿਲਡਰਨ ਜਿਹੜੇ ਉਹ ਆਪਣਾ ਬੈਂਗਲੌਰ ਸੈਟਲ ਆ ਜੀ, ਤੇ ਇੱਥੇ ਮੇਰੇ ਨਾਲ ਮੇਰੀ ਵਾਈਫ ਹੀ ਹੁੰਦੀ ਆ, ਤੇ ਮੈਂ ਬੜੀ ਖੁਸ਼ੀ ਮਹਿਸੂਸ ਕਰਦਾ ਕਹਿੰਦਾ ਮੇਰੀ ਇਸ ਪ੍ਰੋਫੈਸ਼ਨ ਵਿੱਚ ਜਾਣ ਕਰਕੇ, ਇਸ ਪ੍ਰੋਫੈਸ਼ਨ ਮੇਰੇ ਆਪਣਾ ਪੈਰ ਜਮਾਉਣ ਵਿੱਚ ਮੇਰੀ ਸਭ ਤੋਂ ਵੱਡੀ ਪ੍ਰਮੋਟਰ ਤੇ ਸਪੋਰਟਰ ਮੇਰੀ ਵਾਈਫ ਹੈ ਜੀ।
ਵਾਹ ਜੀ ਵਾਹ। ਉਹ ਫਿਰ ਉਹ ਗੱਲ ਉਹੀ ਹੋ ਗਈ ਨਾ ਵੀ ਕਿਸੇ ਵੀ ਕਾਮਯਾਬ ਆਦਮੀ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਜੀ।
ਬਿਲਕੁਲ ਕਿਹਾ ਜਾ ਸਕਦਾ ਜੀ, ਇਹ ਸੱਚਾਈ ਹੈ ਜੀ।
ਜੀ।
ਕਿਉਂਕਿ ਜੇ ਮੈਂ ਇਸ ਘਰ ਵਿੱਚ ਮਹਿਸੂਸ ਕਰਦਾ ਵੀ ਮੇਰੀ ਵਾਈਫ ਨਹੀਂ ਇਸ ਚੀਜ਼ ਨੂੰ ਪਸੰਦ ਕਰ ਰਹੀ ਕਿ ਮੈਂ ਇਸ ਲਾਈਨ ਨੂੰ ਫੜਾਂ, ਲੇਕਿਨ ਉਹਨੇ ਮੈਨੂੰ ਹਰ ਥਾਂ 'ਤੇ ਪ੍ਰਮੋਟ ਕੀਤਾ, ਮੈਨੂੰ ਸਪੋਰਟ ਕੀਤਾ ਜੀ ਉਹਨੇ।
ਬਿਲਕੁਲ ਜੀ, ਬਿਲਕੁਲ ਜੀ। ਦਮਨ ਹੋਣਾਂ ਦੀ ਜਿਹੜੀ ਕੀ ਕਹਾਣੀ ਹੈ, ਬਿਲਕੁਲ ਤੁਸੀਂ ਜੇਕਰ ਮਾਯੂਸ ਹੋ ਆਪਣੀ ਜ਼ਿੰਦਗੀ ਤੋਂ ਤਾਂ ਇਹਨਾਂ ਦੀ ਜ਼ਿੰਦਗੀ ਵੱਲ ਝਾਤ ਮਾਰੋਗੇ ਤਾਂ ਤੁਹਾਨੂੰ ਵੀ ਜ਼ਿੰਦਾ ਦਿਲੀ ਨਾਲ ਜ਼ਿੰਦਗੀ ਜੀਣ ਦਾ ਜਿਹੜਾ ਕੀ ਮਨ ਕਰੇਗਾ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।